ਇਹ ਗੱਲ 15ਵੀਂ ਸਦੀ ਦੀ ਹੈ। ਸਮਾਜ ਪੂਰਾ ਡਰਿਆ ਹੋਇਆ ਸੀ। ਲੋਕ ਅਨਪੜ੍ਹ ਸਨ। ਲੋਕ ਡਰ ਨਾਲ ਜੀ ਰਹੇ ਸਨ। ਰੱਬ ਦੇ ਨਾਮ ਤੇ ਲੋਕਾਂ ਨੂੰ ਡਰਾਇਆ ਜਾਂਦਾ ਸੀ। ਸੰਤਾਂ ਦਾ ਰਾਜ ਸੀ, ਪਰ ਸੱਚੇ ਸੰਤ ਘੱਟ ਸਨ, ਪਖੰਡੀ ਜ਼ਿਆਦਾ। ਕੁਝ ਸੰਤ ਲੋਕਾਂ ਤੋਂ ਦਾਨ ਲੈਂਦੇ, ਡਰ ਦਿਖਾ ਕੇ ਰਾਜ ਕਰਦੇ। ਕਹਿੰਦੇ, ਸਾਡੇ ਕੋਲ ਨਾ ਆਏ ਤਾਂ ਮੁਕਤੀ ਨਹੀਂ। ਲੋਕ ਪੁੱਛਦੇ ਨਹੀਂ ਸਨ, ਕਿਉਂਕਿ ਪੁੱਛਣਾ ਪਾਪ ਸਮਝਿਆ ਜਾਂਦਾ ਸੀ। ਕਿ ਜੇ ਕੋਈ ਮਨੁੱਖ ਬਾਹਰੋਂ ਸੰਤ ਦਿਸੇ, ਚਿੱਟੇ ਕੱਪੜੇ ਪਾਏ ਹੋਣ, ਮੱਥੇ ਤੇ ਤਿਲਕ ਲੱਗਿਆ ਹੋਵੇ ਤੇ ਮੂੰਹੋਂ ਰੱਬ ਦਾ ਨਾਮ ਲਵੇ, ਪਰ ਅੰਦਰੋਂ ਉਹ ਮਨੁੱਖ ਲਾਲਚ, ਝੂਠਾ ਅਤੇ ਹੰਕਾਰ ਨਾਲ ਭਰਿਆ ਹੋਵੇ, ਤਾਂ ਉਹ ਸੰਤ ਹੈ ਜਾਂ ਪਖੰਡੀ? ਅੱਜ ਦੀ ਕਥਾ ਕਿਸੇ ਦੀ ਕਹਾਣੀ ਨਹੀਂ। ਅੱਜ ਦੀ ਕਥਾ ਉਹ ਸੱਚ ਹੈ ਜੋ ਅੱਜ ਵੀ ਸਾਡੇ ਸਮਾਜ ਵਿੱਚ ਜਿੰਦਾ ਹੈ। ਅੱਜ ਅਸੀਂ ਸੁਣਾਂਗੇ ਉਹ ਸਾਖੀ ਜਦੋਂ Guru Nanak Dev Ji ਨੇ ਇੱਕ ਵੱਡੇ ਪਖੰਡੀ ਸੰਤ ਨੂੰ ਨਾ ਮਾਰਿਆ, ਨਾ ਡਾਂਟਿਆ, ਨਾ ਬੇਇੱਜ਼ਤ ਕੀਤਾ। ਸਿਰਫ ਇੱਕ ਸਵਾਲ ਪੁੱਛਿਆ ਅਤੇ ਉਹ ਸੰਤ ਸਾਰੀ ਭੀੜ ਅੱਗੇ ਚੁੱਪ ਹੋ ਗਿਆ। ਇੱਕ ਇਲਾਕੇ ਵਿੱਚ ਇੱਕ ਵੱਡਾ ਸੰਤ ਰਹਿੰਦਾ ਸੀ। ਉਸ ਦਾ ਡੇਰਾ ਸੀ ਅਤੇ ਹਜ਼ਾਰਾਂ ਚੇਲੇ। ਰੋਜ਼ ਉਸ ਕੋਲ ਬਹੁਤ ਜ਼ਿਆਦਾ ਭੀੜ ਹੁੰਦੀ। ਲੋਕ ਕਹਿੰਦੇ, ਇਹ ਸੰਤ ਰੱਬ ਨਾਲ ਗੱਲਾਂ ਕਰਦਾ ਹੈ, ਇਹ ਸੰਤ ਭਵਿੱਖ ਦੱਸਦਾ ਹੈ, ਇਸ ਦੀ ਨਜ਼ਰ ਪੈ ਜਾਵੇ ਤਾਂ ਕੰਮ ਬਣ ਜਾਂਦਾ ਹੈ। ਪਰ ਅਸਲ ਵਿੱਚ ਉਹ ਸੰਤ ਲੋਕਾਂ ਦੇ ਡਰ ਤੋਂ ਕਮਾਈ ਕਰਦਾ, ਅੰਦਰੋਂ ਹੰਕਾਰੀ ਸੀ, ਆਪਣੇ ਆਪ ਨੂੰ ਰੱਬ ਤੋਂ ਉੱਪਰ ਸਮਝਦਾ। ਉਸ ਦੇ ਲਈ ਰੱਬ ਇੱਕ ਸਾਧਨ ਸੀ ਤੇ ਲੋਕ ਇੱਕ ਕਾਰੋਬਾਰ। ਉਸੇ ਇਲਾਕੇ ਵਿੱਚ ਇੱਕ ਦਿਨ Guru Nanak Dev Ji ਭਾਈ ਮਰਦਾਨਾ ਜੀ ਨਾਲ ਪਹੁੰਚਦੇ ਨੇ। ਨਾ ਵੱਡਾ ਜੱਥਾ, ਨਾ ਸ਼ੋਰ, ਨਾ ਡੇਰਾ। ਸਿਰਫ ਸਾਦਗੀ, ਸ਼ਾਂਤੀ ਤੇ ਅੱਖਾਂ ਵਿੱਚ ਸੱਚ। ਲੋਕ ਪਹਿਲਾਂ ਨਹੀਂ ਪਛਾਣਦੇ, ਪਰ ਜਿਵੇਂ ਹੀ ਗੁਰੂ ਜੀ ਬੋਲਦੇ ਨੇ, ਲੋਕਾਂ ਦੇ ਦਿਲ ਹਿੱਲ ਜਾਂਦੇ ਨੇ। ਪਖੰਡੀ ਸੰਤ ਨੂੰ ਖਬਰ ਮਿਲਦੀ ਹੈ ਕਿ ਇੱਕ ਹੋਰ ਸੰਤ ਆਇਆ ਹੈ, ਲੋਕ ਉਸ ਦੀ ਗੱਲ ਸੁਣ ਰਹੇ ਨੇ। ਸੰਤ ਦੇ ਅੰਦਰ ਡਰ ਪੈਦਾ ਹੋ ਗਿਆ, ਕਿਉਂਕਿ ਸੱਚ ਝੂਠ ਨੂੰ ਹਿਲਾ ਦਿੰਦਾ ਹੈ। ਉਹ ਸੰਤ ਗੁਰੂ ਜੀ ਨੂੰ ਬੁਲਾਉਂਦਾ ਹੈ। ਸੰਤ ਉੱਚੀ ਗੱਦੀ ਤੇ ਤੇ Guru Nanak Dev Ji ਧਰਤੀ ਤੇ। ਸੰਤ ਪੁੱਛਦਾ, ਤੂੰ ਕੌਣ ਹੈ? ਤੂੰ ਕੀ ਕਰਦਾ ਹੈ? ਤੂੰ ਕੀ ਸਿਖਾਉਂਦਾ ਹੈ? Guru Nanak Dev Ji ਸਿਰਫ ਮੁਸਕਰਾਉਂਦੇ ਰਹੇ ਅਤੇ ਕਹਿੰਦੇ ਨੇ, ਮੈਂ ਸਿਰਫ ਸੱਚ ਬੋਲਦਾ ਹਾਂ। ਸੰਤ ਹੰਕਾਰ ਨਾਲ ਕਹਿੰਦਾ ਹੈ, ਮੈਂ ਲੋਕਾਂ ਨੂੰ ਮੁਕਤੀ ਦਾ ਰਸਤਾ ਦਿਖਾਉਂਦਾ ਹਾਂ, ਮੇਰੇ ਕੋਲ ਰੱਬ ਦੀ ਕਿਰਪਾ ਹੈ। Guru Nanak Dev Ji ਸ਼ਾਂਤ ਆਵਾਜ਼ ਵਿੱਚ ਸਿਰਫ ਇੱਕ ਸਵਾਲ ਪੁੱਛਦੇ ਨੇ, ਜੇ ਰੱਬ ਤੇਰੇ ਕਾਬੂ ਵਿੱਚ ਹੈ, ਤਾਂ ਤੂੰ ਅਜੇ ਤੱਕ ਆਪਣੇ ਅੰਦਰ ਦਾ ਲਾਲਚ ਕਿਉਂ ਨਹੀਂ ਮਾਰ ਸਕਿਆ? ਉਹ ਸੰਤ ਚੁੱਪ ਹੋ ਗਿਆ ਤੇ ਉਸ ਕੋਲ ਕੋਈ ਜਵਾਬ ਨਹੀਂ ਸੀ, ਕਿਉਂਕਿ ਇਹ ਸਵਾਲ ਕਿਸੇ ਕਿਤਾਬ ਤੋਂ ਨਹੀਂ ਸੀ, ਇਹ ਸਵਾਲ ਰੂਹ ਤੋਂ ਸੀ। Guru Nanak Dev Ji ਕਹਿੰਦੇ ਨੇ, ਰੱਬ ਨੂੰ ਕਾਬੂ ਨਹੀਂ ਕੀਤਾ ਜਾਂਦਾ, ਰੱਬ ਨੂੰ ਦਿਖਾਇਆ ਨਹੀਂ ਜਾਂਦਾ। ਰੱਬ ਉਸ ਦਿਲ ਵਿੱਚ ਵਸਦਾ ਹੈ ਜਿੱਥੇ ਹੰਕਾਰ ਨਹੀਂ, ਜਿੱਥੇ ਲਾਲਚ ਨਹੀਂ, ਜਿੱਥੇ ਡਰ ਨਹੀਂ। ਗੁਰੂ ਜੀ ਕਹਿੰਦੇ ਨੇ, ਪਖੰਡ ਕੱਪੜਿਆਂ ਵਿੱਚ ਨਹੀਂ ਹੁੰਦਾ, ਪਖੰਡ ਬੋਲੀਆਂ ਵਿੱਚ ਨਹੀਂ ਹੁੰਦਾ, ਪਖੰਡ ਉਸ ਦਿਲ ਵਿੱਚ ਹੁੰਦਾ ਹੈ ਜੋ ਰੱਬ ਦਾ ਨਾਮ ਲੈ ਕੇ ਇਨਸਾਨ ਨੂੰ ਲੁੱਟੇ। ਉਹ ਸੰਤ ਅੰਦਰੋਂ ਟੁੱਟ ਜਾਂਦਾ ਹੈ, ਕਿਉਂਕਿ ਪਹਿਲੀ ਵਾਰ ਕਿਸੇ ਨੇ ਉਸ ਦੇ ਅੰਦਰ ਵੇਖ ਲਿਆ ਸੀ। ਭੀੜ ਸਮਝ ਜਾਂਦੀ ਹੈ, ਰੱਬ ਡੇਰੇ ਵਿੱਚ ਨਹੀਂ, ਰੱਬ ਸੱਚ ਵਿੱਚ ਹੈ। ਲੋਕ ਸਵਾਲ ਪੁੱਛਣਾ ਸਿੱਖਦੇ ਨੇ, ਡਰ ਘਟਦਾ ਹੈ, ਅਕਲ ਜਾਗਦੀ ਹੈ। ਗੁਰੂ ਜੀ ਕਹਿੰਦੇ ਨੇ, ਰੱਬ ਤੱਕ ਜਾਣ ਲਈ ਕਿਸੇ ਵਿਚੋਲੇ ਦੀ ਲੋੜ ਨਹੀਂ। ਅੱਜ ਵੀ ਪਖੰਡ ਖਤਮ ਨਹੀਂ ਹੋਇਆ, ਸਿਰਫ ਰੂਪ ਬਦਲ ਗਿਆ ਹੈ। ਅੱਜ ਵੀ ਲੋਕ ਡਰ ਕੇ ਰੱਬ ਨੂੰ ਯਾਦ ਕਰਦੇ ਨੇ। ਅੱਜ ਵੀ ਲੋਕ ਪੈਸੇ ਨਾਲ ਮੁਕਤੀ ਖਰੀਦਣਾ ਚਾਹੁੰਦੇ ਨੇ। ਸੱਚਾ ਸੰਤ ਕਦੇ ਨਹੀਂ ਕਹਿੰਦਾ ਕਿ ਮੇਰੇ ਕੋਲ ਆਓ। ਸੱਚਾ ਸੰਤ ਕਹਿੰਦਾ ਹੈ, ਆਪਣੇ ਅੰਦਰ ਵੇਖ। ਜੇ ਅੱਜ Guru Nanak Dev Ji ਸਾਡੇ ਵਿੱਚ ਆਉਣ, ਉਹ ਕਿਸੇ ਡਰ ਵਿੱਚ ਨਹੀਂ ਜਾਣਗੇ, ਉਹ ਸਾਡੇ ਦਿਲਾਂ ਵਿੱਚ ਸਵਾਲ ਪੁੱਛਣਗੇ। ਜੇ ਇਹ ਕਹਾਣੀ ਤੇਰੇ ਦਿਲ ਤੱਕ ਪਹੁੰਚੀ ਹੋਵੇ ਤਾਂ ਕਮੈਂਟ ਵਿੱਚ ਵਾਹਿਗੁਰੂ ਜੀ ਲਿਖ। ਇਸ ਕਥਾ ਨੂੰ ਉਹਨਾਂ ਤੱਕ ਪਹੁੰਚਾ ਜੋ ਅਜੇ ਵੀ ਡਰ ਨਾਲ ਜੀ ਰਹੇ ਨੇ।